ਦੁਸਹਿਰੇ ਤੋਂ ਵੀਹ ਦਿਨ ਬਾਅਦ ਦੀਵਾਲੀ ਕਹਿੰਦੇ ਸੀ।
ਹਾਂ, ਨਹੀਂ, ਚੱਕਰਿਆਂ ਦੇ ਹਿਸਾਬ ਤਾਂ ਪਰਸੋਂ ਨੂੰ ਹੀ ਦੱਸਦੇ ਭਾਈ।
ਅੱਛਾ ਜੀ।
ਅੰਮ੍ਰਿਤਸਰ ਵੀ ਦੱਸਦੇ ਵੀ ਪਰਸੋਂ ਨੂੰ ਐ ਦੀਵਾਲੀ।
ਪਰਸੋਂ ਨੂੰ ਹੈ। ਤੁਸੀਂ ਪਰਸੋਂ ਮਨਾ ਰਹੇ?
ਹਾਂ, ਪਰਸੋਂ ਨੂੰ ਮਨਾਉਂਗੇ ਹਮੇ ਤਾਂ ਗੱਡ ਕੇ ਮਨਾਉਂਗੇ ਪਰਸੋਂ ਨੂੰ।
ਪਰਸੋਂ ਨੂੰ ਮਨਾਓ। ਗੱਡ ਕੇ, ਗੱਡ ਕੇ ਕਿਵੇਂ? ਮਤਲਬ ਕਿ ਅਹ, ਕੋਈ ਡੰਡਾ ਉਂਡਾ ਕੱਢਣਾ?
ਹਾਂ, ਨਾ ਜਗ੍ਹਾ ਨਹੀਂ ਉਹ ਯਾਰ, ਬੰਬ ਬੰਬ ਲਿਆਉਂਗੇ ਕਰਾਲੀ ਤੇ ਜਾ ਕੇ।
ਹੂੰ। ਬੰਬ ਧੂੰਆਂ ਜਾਂਦਾ ਦਿੱਲੀ, ਫਿਰ ਹੀ ਕਰੂੰਗੇ ਤੇ ਧੂੰਆਂ ਜਾਂਦਾ ਦਿੱਲੀ।
ਹਾਂ ਹਾਂ ਹਾਂ, ਧੂੰਆਂ ਆ ਜਾਂਦਾ।
ਹਾਂ।
ਧੂੰਆਂ ਤਾਂ ਹੁਣ ਜਦ ਰਾਵਣ ਉਹਨਾਂ ਨੂੰ ਅੱਗ ਲਾਈਏ, ਜਦ ਨਹੀਂ ਆਇਆ, ਜਦ ਹਟਾ ਲੈਂਦੇ ਕਿ ਨਹੀਂ?
ਹੂੰ ਹੂੰ। ਉਹ ਤਾਂ ਕਹਿੰਦਾ ਉਹ ਤਾਂ ਜੀਰਕਪੁਰ ਨਹੀਂ ਟੱਪਦਾ।
ਹਾਂ, ਰਾਵਣ ਦੇ ਕਿੱਡੇ ਕਿੱਡੇ ਕਹਿੰਦੇ, ਕੋਈ ਕਹਿੰਦਾ ਸੌ ਉਹਦਾ ਗਜ ਦਾ ਉੱਪਰ ਨੂੰ ਫੁੱਟਾਂ ਦਾ ਬਣਾਏ ਕਿ ਨਹੀਂ?
ਹੂੰ ਹੂੰ।
ਜਦ ਆਏ ਸਾਲ ਲਾ ਦਿੰਦੇ ਉਹਨੂੰ ਅੱਗ ਰਾਵਣ ਨੂੰ।
ਰੌਣ ਨੂੰ ਤੁਸੀਂ ਮਤਲਬ ਕਿ ਬੰਬ ਚਲਾਣੇ ਪੂਰੇ।
ਹਾਂ, ਬੰਬ 'ਚ ਲਿਆਉਂਗੇ। ਹਾਂ, ਬੰਬ ਪੂਰੇ।
ਤੁਸੀਂ ਤਾਂ ਹੁਣ ਕਾਫੀ ਉਮਰ ਹੋ ਗਈ, ਹੁਣ ਬੰਬਾਂ ਦੀ ਉਮਰ ਥੋੜੀ ਹੈ। ਹੁਣ ਤਾਂ ਆਪਣੇ ਪਟਾਕੇ ਵੱਜੇ ਹੋਏ ਸਭ ਦੇ ਹੀ।
ਹਾਂ ਹਾਂ, ਉਹ ਯਾਰ ਹੋਰ ਵੀ ਸਾਰੇ ਸਮਾਨ ਕੱਲ੍ਹ ਨੂੰ ਹੀ ਖਰੀਦੂਗੇ ਜਾਂ ਪਰਸੋਂ ਨੂੰ ਲੈ ਆਉਂਗੇ।
ਕੱਲ੍ਹ ਨੂੰ ਖਰੀਦਦਾਰੀ ਕਰਨੀ। ਹੂੰ।
ਹਾਂ, ਹੁਣ ਵੀ।